ਮੇਰਾ ਨਾਮ ਮਨਪ੍ਰੀਤ ਕੌਰ ਆ।
ਹਾਂਜੀ, ਕੀ ਗੱਲ ਕੀ ਹੋਈ ਸੀ ਇਹ?
ਮੈਨੂੰ ਮੁੰਡਿਆਂ ਨੇ ਗੋਲੀ ਮਾਰੀ, ਤਿੰਨ ਮੁੰਡਿਆਂ ਨੇ, ਕ੍ਰਿਸ਼ ਲਾਹੌਰੀਆ, ਹਰਮਨ ਪੰਡਾਲ, ਸੂਰਜ ਥਾਪਰ ਮੇਨ ਆ।
ਇਹ ਗੋਲੀ ਕਿੱਥੇ ਮਾਰੀ ਤੁਹਾਨੂੰ?
ਇਹਨਾਂ ਨੇ ਉਹ ਰਾਣੇ ਦਫ਼ਤਰ ਵੱਲ। ਮੈਂ ਆਪਣੇ ਘਰੇ ਜਾਂਦੀ ਪਈ ਸੀ, ਇਹਨਾਂ ਨੇ ਮੈਨੂੰ ਦੇਖ ਲਿਆ ਕਿਤੇ, ਉੱਥੇ ਮੈਨੂੰ ਜ਼ੋਰ ਦੀ ਮਾਰੀ ਤੇ ਮੈਂ ਪਿੱਛੇ ਨੂੰ ਮੁੜ ਕੇ ਨਾ ਸੈਮਸੰਗ ਤੇ।
ਇਹਨਾਂ ਨਾਲ ਕੀ ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲਦੀ ਹੈ?
ਹਾਂਜੀ, ਇਹ ਧਮਕੀਆਂ ਦਿੰਦਾ ਹੈ, ਮਾਰਨ ਕੁੱਟਦਾ ਬਹੁਤ ਜ਼ਬਰਦਸਤੀ ਸਾਡੇ ਘਰ ਵੜਿਆ ਆਉਂਦਾ ਆ। ਫੈਸਲਾ ਵੀ ਕੀਤਾ ਪਰ ਫਿਰ ਵੀ ਨਾ ਤੰਗ ਬਹੁਤ ਕਰਦਾ ਆ।
ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਜਿਹੜੀ ਤੁਹਾਨੂੰ ਬਲੈਕਮੇਲਿੰਗ ਕਰਦਾ ਵਾ?
ਬਲੈਕਮੇਲ ਕਰਦਾ ਆ, ਇੰਸਟਾ ਤੇ ਮੇਰੇ ਪਾਇਆ ਇਹਨੇ।
ਤਾਂ ਕਿਤੇ ਪੈਸੇ ਦੀ ਵੀ ਡਿਮਾਂਡ ਵਾ?
ਨਹੀਂ, ਸਿਰਫ ਪੈਸੇ ਪੂਸੇ ਵੀ ਖੋਹ ਕੇ ਲੈ ਜਾਂਦਾ, ਘਰੇ ਚੋਰੀ ਚਾਰੀ ਕਰਦਾ ਆ।
ਤਾਂ ਹੁਣ ਤੁਸੀਂ ਕੀ ਮੰਗ?
ਇਹਦੇ ਕੋਲ ਅਸਲਾ ਆ, ਮੰਨਦੇ ਨਹੀਂ ਵੀ ਕੋਈ ਵੀ।
ਅੱਛਾ।
ਇਹ ਕੋਲ ਅਸਲੇ ਹੈਗੇ ਆ, ਅਸਲੇ ਦਾ ਵਪਾਰੀ ਆ ਇਹ।
ਤੇ ਇਸ ਸੰਬੰਧੀ ਤੁਸੀਂ ਪਹਿਲਾਂ ਵੀ ਕੰਪਲੇਂਟ ਪੁਲਿਸ ਨੂੰ ਕੀਤੀ ਪਈ ਹੈ?
ਮੈਂ ਬਹੁਤ ਵਾਰੀ ਕੀਤੀ ਕੰਪਲੇਨ। ਉਹਨਾਂ ਨੇ ਉਹਦਾ ਪਿਛਲੇ ਹਫ਼ਤੇ ਫੈਸਲਾ ਕਰਾਇਆ ਸੀਗਾ, ਉਦੋਂ ਕਹਿੰਦਾ ਸੀ ਨਹੀਂ ਕੁਛ ਕਰੂੰਗਾ, ਨਹੀਂ ਅਸੀਂ ਇਹਨਾਂ ਦੇ ਘਰ ਜਾਵਾਂਗੇ, ਨਾ ਲੈਣਾ ਨਾ ਦੇਣਾ।
ਮੈਡਮ, ਜਲਦੀ ਜਾਓ।
ਸਵੇਰੇ ਫੇਰ ਇਹਨਾਂ ਨੇ ਉਹੀ ਗੱਲ ਕਰ ਦਿੱਤੀ। ਅਸੀਂ ਦਰਖਾਸਤ ਦਿੱਤੀ ਤੇ ਇਹਨੇ ਨਾ ਸਾਡੇ ਤੋੜ ਭੰਨ ਕੀਤੀ, ਲੜਾਈ ਝਗੜੇ ਹੋਏ।
ਤਾਂ ਹੁਣ ਕੀ ਪੁਲਿਸ ਪ੍ਰਸ਼ਾਸਨ ਕੀ ਮੰਗ ਕੀ ਕਰਦੇ?
ਪਤਾ ਨਹੀਂ, ਸਿਰਫ ਇਹ ਕਿ ਮੈਨੂੰ ਨਾ ਸਜ਼ਾ ਦਿਓ।
ਜੀ ਹਾਂਜੀ, ਸਾਡੇ ਕੋਲ ਇੱਕ ਲੇਡੀ ਆਈ ਹੈ ਜੀ, 35 ਸਾਲ ਦੀ ਉਮਰ ਹੈ, ਉਹਦੇ ਪੱਟ ਤੇ ਗੋਲੀ ਵੱਜੀ ਹੈ ਜੀ। ਸਰਕੂਲਰ ਰੋਡ ਤੇ ਇਨਸੀਡੈਂਟ ਹੋਇਆ, ਗੋਲੀ ਆਰ ਪਾਰ ਹੋ ਗਈ ਤੇ ਮਰੀਜ਼ ਦੀ ਹਾਲਤ ਠੀਕ ਹੈ, ਪਰ ਹੁਣ ਅਗਲੀ ਅਸੀਂ ਕਾਰਵਾਈ ਲਈ ਜਾਂ ਇੰਟਰਵੈਂਸ਼ਨ ਲਈ ਮਰੀਜ਼ ਨੂੰ ਭੇਜ ਰਹੇ ਹਾਂ।
ਗੋਲੀ ਨਿਕਲ ਗਈ ਹੈ ਕਿ ਹਲੇ?
ਜੀ, ਗੋਲੀ ਨਿਕਲ ਗਈ ਹੈ, ਹਾਂਜੀ।
ਨਿਕਲ ਗਈ ਹੈ, ਤਾਂ ਕਿਤੇ ਰੈਫਰ ਕਰਨ ਦੀ ਲੋੜ ਤਾਂ ਨਹੀਂ ਪੈਣੀ?
ਨਹੀਂ, ਪੇਸ਼ੈਂਟ ਨੂੰ ਅਸੀਂ ਰੈਫਰ ਕਰਾਂਗੇ ਇੱਕ ਵਾਰੀ ਸਰਜੀਕਲ ਓਪੀਨੀਅਨ ਲਈ।
ਡਾਕਟਰ ਸਾਹਿਬ, ਜਿਹੜੀ ਗੋਲੀ ਲੱਗੀ ਆ, ਇਹ ਕੋਈ ਮਤਲਬ ਆਮ ਗੋਲੀਆਂ ਵਾਂਗੂ ਗੋਲੀ ਹੈ, ਕੋਈ ਸ਼ਾਰਪ ਆ ਜਾਂ ਕਿੱਦਾਂ ਵਾ?
ਜੀ, ਇਹ ਅਗਲੀ ਹੁਣ ਆਪਾਂ ਨੂੰ ਐਕਸਰੇ ਜਾਂ ਸੀਟੀ ਸਕੈਨ ਤੋਂ ਜ਼ਿਆਦਾ ਇਨਵੈਸਟੀਗੇਸ਼ਨ ਤੋਂ ਅੱਗੇ ਆਪਾਂ ਨੂੰ ਪਤਾ ਲੱਗੂਗਾ।
ਉਹਦਾ ਪੇਸ਼ੈਂਟ ਦੀ ਹਾਲਤ ਜਿਹੜੀ ਆ, ਉਹ ਖਤਰੇ ਤੋਂ ਬਾਹਰ ਆ?
ਪੇਸ਼ੈਂਟ ਦੀ ਹਾਲਤ ਹਾਂਜੀ, ਖਤਰੇ ਤੋਂ ਬਾਹਰ ਹੈ।
ਸਰ, ਕੀ ਨਾਮ ਹੈ ਪੇਸ਼ੈਂਟ ਦਾ?
ਜੀ, ਪੇਸ਼ੈਂਟ ਦਾ ਨਾਮ ਮਨਪ੍ਰੀਤ ਕੌਰ ਹੈ ਜੀ।
ਹਾਂਜੀ, ਤਾਂ ਕੀ ਐਡਰੈਸ ਕੀ ਇਹਨਾਂ ਦਾ ਤੇ ਦੱਸਿਆ ਜੀ?
ਜੀ, ਇਹ ਇੱਥੋਂ ਦੇ ਲੋਕਲੀ ਕਪੂਰਥਲਾ ਦੇ ਰਹਿਣ ਵਾਲੇ ਹੈ ਜੀ।
ਜੀ, ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਲੜਕੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਮਰ ਇਹਦੀ 35 ਸਾਲ ਹੈ, ਇਹ ਬ੍ਰੈਡ ਫੈਕਟਰੀ ਨੇੜੇ ਇਹਦਾ ਘਰ ਹੈਗਾ ਆ। ਇਹ ਆਪਣਾ ਸਰਕੂਲਰ ਰੋਡ ਦੇ ਪਾਸੇ ਜਾ ਰਹੀ ਸੀ ਆਪਣੇ ਕੰਮ ਤੋਂ ਤੇ ਤਿੰਨ ਮੁੰਡੇ ਬੁਲੇਟ ਮੋਟਰਸਾਈਕਲ ਤੇ ਆਏ ਤੇ ਇਹਦੇ ਲੱਤ ਤੇ ਗੋਲੀ ਮਾਰ ਕੇ ਉੱਥੋਂ ਫਰਾਰ ਹੋ ਗਏ ਮੌਕੇ ਤੋਂ। ਤੇ ਜਿਹੜਾ ਹੁਣ ਜਿਹੜਾ ਇਲਾਜ ਦੇ ਅਧੀਨ ਇਹ ਹਸਪੀਟਲ, ਸਿਵਲ ਹਸਪੀਟਲ ਦਾਖਲ ਹੈਗੀ ਹੈ, ਕੁੜੀ ਸਟੇਬਲ ਹੈਗੀ ਹੈ।
ਇਹ ਕਾਰਨ ਕੀ ਸੀਗਾ ਫਾਇਰਿੰਗ ਕਰਨ ਦਾ?
ਜੀ, ਮਨਪ੍ਰੀਤ ਕੌਰ ਜਿਹੜੀ ਹੈਗੀ ਹੈ, ਇਹ 16 ਸਾਲ ਇਹਨੂੰ ਮੈਰਿਜ ਹੋ ਚੁੱਕੀ ਹੈ ਤੇ 6 ਸਾਲ ਤੋਂ ਆਪਣੇ ਹਸਬੈਂਡ ਦੇ ਨਾਲ, ਹਸਬੈਂਡ ਤੋਂ ਅਲੱਗ ਰਹਿ ਰਹੀ ਹੈਗੀ ਹੈ। ਤੇ ਇਹਦਾ ਕਿਸੇ ਲੜਕੇ ਨਾਲ ਡਿਸਪਿਊਟ ਸੀਗਾ ਤੇ ਜਿਸ ਦੇ ਤਹਿਤ ਇਹਨਾਂ ਨੇ ਕੰਪਲੇਂਟ ਵੀ ਸਿਟੀ ਥਾਣੇ ਵਿੱਚ ਦਿੱਤੀ ਸੀਗੀ ਤੇ ਜਿਸ ਦੇ ਵਿੱਚ ਕੰਮ ਕਰਦੇ ਹੋਏ ਸਾਡੇ ਸਿਟੀ ਐਸਐਚਓ ਨੇ ਲੜਕੇ ਨੂੰ ਐਪਰੀਹੈਂਡ ਵੀ ਕੀਤਾ ਸੀਗਾ, ਬਟ ਇਹਨਾਂ ਦਾ ਹਫਤੇ ਪਹਿਲਾਂ ਹੀ ਫਿਰ ਰਾਜੀਨਾਮਾ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਖੁੰਦਸ ਵਿੱਚ ਆ ਕੇ ਇਹਨੇ ਇਹ ਕੰਮ ਕੀਤਾ ਹੈ।
ਬੰਦਾ ਰਾਉਂਡ
ਜੀ, ਇਹ ਲੜਕਾ, ਇਹਦਾ ਨਾਮ ਸੂਰਜ ਥਾਪਰ ਹੈ, ਜਿਹੜਾ ਦੁਬਰਜੀ ਦਾ ਰਹਿਣ ਵਾਲਾ ਹੈਗਾ ਆ। ਦੋ ਮੁੰਡੇ ਹੋਰ ਇਹਦੇ ਨਾਲ ਦੇ ਹੈਗੇ ਆ, ਇਹਦੇ ਦੋਸਤ ਹੈਗੇ ਆ।
ਐਕਿਊਜ਼ ਕੋਈ ਰਾਉਂਡ ਅਪ ਵੀ ਕੀਤਾ?
ਇਹ ਸਾਡੀ ਟੀਮ ਜਿਹੜੀ ਹੈਗੀ ਹੈ ਰੇਡ ਕਰਦੀ ਪਈ ਹੈ ਤੇ ਜਲਦ ਤੋਂ ਜਲਦ ਆਪਾਂ ਜਿਹੜੇ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਾਂਗੇ ਜੀ।
ਤੇ ਕਿੰਨੀਆਂ ਗੋਲੀਆਂ ਜਿਹੜੀਆਂ ਲੱਗੀਆਂ?
ਇੱਕ ਹੀ ਜੀ ਗੋਲੀ ਅੱਖੀ ਹੈਗੀ ਹੈ, ਪੱਟ ਤੇ ਲੱਗੀ ਹੈ, ਬਾਕੀ ਲੜਕੀ ਸਟੇਬਲ ਹੈ।
ਕਿਹੜੀ ਜਗ੍ਹਾ ਲੱਗੀ ਜਿਹੜਾ ਘਟਨਾ ਮੌਕਾ ਕਿਹੜਾ ਸੀ?
ਜੀ, ਇਹ ਸਰਕੂਲਰ ਰੋਡ ਜਿਹੜਾ ਹੈਗਾ ਆ, ਉੱਥੇ ਇਹ ਵਾਰਦਾਤ ਹੋਈ ਹੈ ਜੀ।
ਹਾਲਾਤ ਕਿਵੇਂ ਨੇ ਹੁਣ ਕੁੜੀ ਦੇ?
ਹਾਲਾਤ ਸਟੇਬਲ ਹੈ, ਲੜਕੀ ਆਊਟ ਆਫ ਡੇਂਜਰ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਜੀ।